Nawanshahr ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਜੇਠੂ ਮਜਾਰਾ ਵਿਖੇ Mandir Jand Sahab ਜੀ, ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਤੇ ਬਾਬਾ ਕੌਲਨਾਥ ਜੀ ਵਿਖੇ ਸਾਲਾਨਾ ਭੰਡਾਰਾ ਭਗਤ ਜਸਪਾਲ ਪਾਲਾ ਜੀ ਦੀ ਦੇਖ ਰੇਖ ਦੇ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਪਰਮ ਪੂਜੀਏ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹੰਤ ਰਜਿੰਦਰ ਗਿਰ ਜੀ ਮਹਾਰਾਜ, ਗੱਦੀ ਨਸ਼ੀਨ ਦਿਓਟ ਸਿੱਧ ਗੁਫਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ। ਇਸ ਮੌਕੇ ਗਾਇਕਾ ਮਿਸ ਅਲੀਸ਼ਾ ਐਂਡ ਪਾਰਟੀ ਨਵਾਂਸ਼ਹਿਰ ਵਾਲਿਆਂ ਨੇ ਅਤੇ ਪੰਜਾਬੀ ਪ੍ਰਸਿੱਧ ਗਾਇਕ ਫਿਰੋਜ਼ ਖਾਨ ਨੇ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਬਾਬਾ ਜੀ ਦੀ ਗੁਫਾ ਉੱਤੇ ਡੰਡੌਤ ਕਰਕੇ ਦਰਸ਼ਨ ਕਰਨ ਜਾਣ ਵਾਲੇ ਭਗਤ ਹਰਭਜਨ ਸਿੰਘ ਕਾਲਾ ਜੀ ਹੰਸਰੋਂ ਵਾਲੇ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਬਾਬਾ ਜੀ ਦਾ ਭੰਡਾਰਾ ਅਟੁੱਟ ਵਰਤਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਪਹਿਲਾ ਪੀਰ ਨਿਗਾਹੇ ਜਾਣਾ, ਲਾਲਾਂ ਵਾਲੇ ਦਾ ਦਰਸ਼ਨ ਪਾਉਣਾ, ਜਿੱਥੇ ਸੰਗਤ ਖੁਸ਼ੀ ਦੇ ਵਿੱਚ ਖੇਲੇ। ਆ ਜਾਓ ਚੱਲੀਏ ਜੋਗੀ ਦੇ ਮੇਲੇ, ਆ ਜਾਓ ਚੱਲੀਏ ਜੋਗੀ ਦੇ ਮੇਲੇ, ਕੰਮ ਕਾਰ ਹੁੰਦੇ ਰਹਿਣਗੇ। ਚੌਕੀ ਲਾਣੀ ਸ਼ਾਹ ਤਲਾਈਆਂ, ਜਿੱਥੇ ਜੋਗੀ ਨੇ ਚਾਰੀਆਂ ਗਾਈਆਂ। ਚੌਕੀ।
ਜੈਕਾਰਾ ਬਾਬੇ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਇੱਥੇ ਭੰਡਾਰੇ ਤੇ ਆਏ ਹੈਗੇ ਜੇਠੂ ਮਜਾਰਾ, ਇਹ ਨਵੇਂ ਸ਼ਹਿਰ ਦੇ ਨਾਲ ਹੈ, ਐਸ ਬੀ ਐਸ ਨਗਰ ਦੇ ਵਿੱਚ ਬਹੁਤ ਵੱਡਾ ਹਰ ਸਾਲ ਦਿਹਾੜਾ ਮਨਾਇਆ ਜਾਂਦਾ ਹੈ। ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਆ। ਉਹਦੇ ਵਿੱਚ ਸਾਨੂੰ ਵੀ ਕੋਈ ਮੌਕਾ ਮਿਲਿਆ ਆਉਣ ਦਾ ਬੜੇ ਸਾਲਾਂ ਬਾਅਦ, ਅਤੇ ਸਾਰਿਆਂ ਦਾ ਧੰਨਵਾਦ ਅਸੀਂ ਕਰਦੇ ਹਾਂ। ਸਾਰੇ ਐਵਰੀ ਈਅਰ ਆ ਕੇ ਮਤਲਬ ਇੱਥੇ ਪਹੁੰਚਿਆ ਕਰੋ ਅਤੇ ਬਾਬਿਆਂ ਦਾ ਆਸ਼ੀਰਵਾਦ ਲਿਆ ਕਰੋ। ਆਸ਼ੀਰਵਾਦ ਦੇ ਨਾਲ ਹੀ ਸਾਰੇ ਬੰਦੇ ਆਪਣੇ ਖੁਸ਼ ਰਹਿੰਦੇ ਆ, ਅਤੇ ਇੱਕ ਆਪਣੇ ਮਾਪਿਆਂ ਦਾ ਆਸ਼ੀਰਵਾਦ ਅਤੇ ਇੱਕ ਆਪਣੇ ਇੱਥੇ ਬਾਬਿਆਂ ਦਾ, ਜਿਹੜੇ ਵੱਡੇ ਆ ਉਹਨਾਂ ਦਾ ਆਸ਼ੀਰਵਾਦ ਚਾਹੀਦਾ ਹਰੇਕ ਨੂੰ। ਜੋ ਬੱਚਾ ਆਪਣੇ ਮਾਂ ਬਾਪ ਦੀ ਇੱਜ਼ਤ ਕਰੇ, ਉਹਨਾਂ ਦੇ ਨਾਲ ਪਿਆਰ ਰੱਖੇ, ਕਿਉਂਕਿ ਉਹਨਾਂ ਨੂੰ ਉਹੀ ਉਹਨਾਂ ਦੀ ਸਪੋਰਟ ਹੈਗੀ ਆ। ਅਤੇ ਸਾਡਾ ਤਾਂ ਕਹਿਣ ਦਾ ਇਹੀ ਮਤਲਬ ਹੈ ਵਿਦੇਸ਼ਾਂ ਵਿੱਚ ਰਹਿਣ ਦੇ ਨਾਲ ਕਿ ਵੀ ਜਿਹੜੇ ਅਸੀਂ ਆਪਣੇ ਮੁਲਕ 'ਚ ਰਹਿੰਦੇ ਹਾਂ ਅਤੇ ਅਸੀਂ ਆਪਣੇ ਪੇਰੈਂਟਸ ਦਾ ਬਹੁਤ ਬਹੁਤ ਖਿਆਲ ਰੱਖੋ ਕਿ ਜਿਹੜੇ ਸਾਨੂੰ ਅਸੀਸਾਂ ਉਹਨਾਂ ਦੀਆਂ ਲੱਗਣ। ਸਾਡਾ ਤਾਂ ਇਹੀ ਕਹਿਣਾ ਵਾਰ-ਵਾਰ ਵੀ ਹਰ ਸਾਲ ਆਇਆ ਕਰੋ ਇੱਥੇ, ਸਿੱਖਿਆ ਲਿਆ ਕਰੋ ਅਤੇ ਬਸ ਆਨੰਦ ਮਾਣੋ ਪ੍ਰੋਗਰਾਮ ਦਾ। ਅਤੇ ਜੈਕਾਰਾ ਬਾਬੇ ਪੌਣਾਹਾਰੀ ਦਾ, ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। श्री नवांशहर भगत सिंह नगर, यहाँ जेठू मजारा पिंड में जंड साहिब मंदिर सालाना भंडारा बाबा कौलनाथ बाबा बालकनाथ जगह स्थान पर हो रहा है, जहाँ गुफा से श्री महंत जी महाराज पधार रहे हैं। सभी के आशीर्वाद देने के लिए जयकारा पौणाहारी दा, बोल साचे दरबार की जय।
ਬਾਬਾ ਜੀ ਦਾ ਮੂਲ ਵੇਖ ਲਓ, ਮੈਂ ਕਿੰਨਾ ਸੋਹਣਾ ਸਜਾਇਆ। ਭਾਗਾਂ ਵਾਲੇ ਨੇ ਉਹ ਦੇਣਾ, ਘਰ ਜਿਨ੍ਹਾਂ ਦੇ ਆਇਆ, ਘਰ ਜਿਨ੍ਹਾਂ ਦੇ ਆਇਆ। ਤੂੰ ਭਰਨਾ ਬੱਲੇ ਬੱਲੇ, ਤੇਰੇ ਨਾਮ ਦੇ ਜੋਗੀ ਨਾਮ ਦੇ, ਜੋਗੀ ਨਾਮ ਦੇ ਵਪਾਰੀ ਲੱਗਦੇ ਫਿਰਦੇ ਫਿਰਦੇ। ਤੇਰੇ ਨਾਮ ਦੇ ਵਪਾਰੀ ਜਗਦੇ ਫਿਰਦੇ ਫਿਰਦੇ, ਤੇਰੇ ਨਾਮ ਦੇ ਵਪਾਰੀ ਜਗਦੇ ਫਿਰਲੇ ਫਿਰਲੇ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। आज जेठू मजारा में बाबा बालकनाथ जी महाराज जी की चौकी सालाना कार्यक्रम, तो मंदिर के समस्त सेवादार एवं हमारे भगत जी जसपाल जी एवं समस्त पारिवारिक सदस्य सभी को ढेर सारी शुभकामनाएं, ढेर सारा बाबा बालकनाथ जी महाराज जी का आशीर्वाद। हर वर्ष की तरह जो है यह दिन जो है बड़े हर्षोल्लास से यहाँ पर मनाया जाता है। तो सभी भक्तजनों पर बाबा बालकनाथ जी महाराज अपनी कृपा दृष्टि रखें, अपने जो जो भी भक्तों की मुरादें हैं वो पूर्ण हो। इसी के साथ सभी को ढेर सारी शुभकामनाएं, शुभ आशीर्वाद। जय बाबा बालकनाथ।
ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਗੌਰਾ ਮਾਂ ਦੇ ਲਾਲ ਨੂੰ, ਸ਼ਿਵ ਜੀ ਦੇ ਲਾਲ ਨੂੰ ਮਨਾਂ ਚ ਵਸਾਈਏ, ਛੱਡ ਜੱਗ ਦੇ ਖਿਆਲ। ਆਓ ਜੀ ਮਨਾਈਏ।
ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾਈਏ, ਰਲ ਕੇ ਮਨਾਈਏ ਭੋਗ ਲੱਡੂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ ਭੋਗ ਲੱਡੂਆਂ ਦਾ ਲਾਲ। ਪੂਜੀਏ ਧਿਆਈਏ ਰੂਪ ਤੱਕੀਏ ਕਮਾਲ ਨੂੰ, ਮਨਾਂ 'ਚ ਵਸਾਈਏ ਛੱਡ ਜੱਗ ਦੇ ਖਿਆਲ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਮਾਂ ਦੇ ਲਾਲ। ਮਾਥੇ ਸੰਧੂਰ ਗਲ ਮੋਤੀਆਂ ਦੇ ਹਾਰ, ਧਾਰੀ ਹੋਏ ਮੂਸ਼ਕ ਸਵਾਰ ਨੇ। ਮਾਥੇ ਸੰਧੂਰ ਗਲ ਮੋਤੀਆਂ ਦੇ ਹਾਰ ਨੇ, ਚਾਰ ਭੁਜਾ ਧਾਰੀ ਹੋਏ ਮੂਸ਼ਕ ਸਵਾਰ। ਸੀਸ ਨਿਵਾਈਏ ਸੋਹਣੇ ਦੀਨ ਦੇ ਦਿਆਲ ਨੂੰ, ਮਨਾਂ ਚ ਵਸਾਈਏ ਛੱਡ ਜੱਗ ਦੇ ਖਿਆਲ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ। ਵਿਘਨ ਮਿਟਾ ਕੇ ਲਹਿਰਾਂ ਬਹਿਰਾਂ ਕਰ ਦੇਣਗੇ, ਕਹੇ ਸਰਜੀਵਨ ਸੱਤੇ ਖੈਰਾਂ ਕਰ ਦੇਣਗੇ। ਵਿਘਨ ਮਿਟਾ ਕੇ ਲਹਿਰਾਂ ਬਹਿਰਾਂ ਕਰ ਦੇਣਗੇ, ਕਹੇ ਸਰਜੀਵਨ ਸੱਤੇ ਖੈਰਾਂ ਕਰ ਦੇਣਗੇ। ਫਿਰੋਜ਼ ਅਸ ਲਾਈਏ ਕੱਟ ਦੇਣਗੇ ਜੰਜਾਲ ਨੂੰ, ਮਨਾਂ ਚ ਵਸਾਈਏ ਛੱਡ ਜੱਗ ਦੇ ਖਿਆਲ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ, ਆਓ ਜੀ ਮਨਾਈਏ ਸ਼ਿਵ ਗੌਰਾ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ। ਭਗਤ ਜਨੋ, ਅਗਰ ਤੁਸੀਂ ਵੀ ਗਣੇਸ਼ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਹੋ ਨਾ, ਇੱਕ ਵਾਰੀ ਦੋਵੇਂ ਹੱਥ ਉੱਤੇ ਕਰਕੇ ਪਲੀਜ਼ ਤਾੜੀ ਵਜਾ ਕੇ ਮੇਰੇ ਨਾਲ ਕਹੋ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਗੌਰਾ ਮਾਂ ਦੇ।
ਹੁੰਦੇ ਆ ਜਿਹੜੇ ਨਹੀਂ ਮੰਨਦੇ, ਉਹਨਾਂ ਨੇ ਆਪ ਹੀ ਮੰਨਣ ਲਾ ਦੇਣੇ ਆ। ਜੈਕਾਰਾ ਪੌਣਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ। ਸੰਗਤ ਅਪੀਲ ਹੈ ਕਿ ਤੁਸੀਂ ਸਾਰਿਆਂ ਨੇ ਰਸ਼ ਨਹੀਂ ਪਾਉਣਾ, ਇੱਕ ਇੱਕ ਕਰਕੇ ਗੁਰੂ ਮਹਾਰਾਜ ਜੀ ਦਾ ਦਰਸ਼ਨ ਕਰਨੇ ਆ ਜੀ ਸਾਰਿਆਂ ਨੇ। ਪਲੀਜ਼ ਕਿਸੇ ਨੇ ਰਸ਼ ਨਹੀਂ ਪਾਉਣਾ, ਸਾਰੇ ਜਣੇ ਹੁਣ ਬੈਠ ਜਾਓ, ਕਿਉਂਕਿ ਸਾਰੇ ਜਣੇ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਹੋ ਗਏ ਤੇ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕਰਨੇ ਆ, ਮੇਰੀ ਸੇਵਾਦਾਰਾਂ ਨੂੰ ਬੇਨਤੀ ਆ ਜੀ ਕਿ ਤੁਸੀਂ ਪ੍ਰਬੰਧ ਕਰੋ ਸੰਗਤ ਦੇ ਲੰਘਣ ਦਾ। ਸਤਿਗੁਰ ਮੇਰੇ ਕਲਮ ਹੱਥ ਤੇਰੇ ਸੋਹਣੇ ਸੋਹਣੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਸੋਹਣੇ ਸੋਹਣੇ ਲੇਖ ਲਿਖ ਲੋ। ਸਤਿਗੁਰ ਮੇਰੇ ਬਾਬਾ ਜੀ ਮੇਰੇ, ਸਤਿਗੁਰ ਮੇਰੇ ਕਲਮ ਹੱਥ ਤੇਰੇ ਸੋਹਣੇ ਸੋਹਣੇ। ਸਾਡੇ ਸਾਡੇ ਵੱਡੇ ਭਾਜੀ ਰਣਧੀਰ ਰਾਜੂ ਜੀ ਸਾਡੇ ਪਹੁੰਚ ਗਏ, ਤਰਸੇਮ ਭਾਜੀ। ਜਿੰਨੀਆਂ ਵੀ ਬੀਬੀਆਂ ਦਰਬਾਰ ਵਿੱਚ ਬੈਠੀਆਂ, ਜਰਾ ਖੜੇ ਹੋ ਕੇ, ਜਰਾ ਹੱਥ ਉੱਤੇ ਕਰਕੇ, ਸਤਿਗੁਰ ਮੇਰੇ ਕਲਮ ਹੱਥ ਤੇਰੇ ਸੋਹਣੇ ਸੋਹਣੇ ਲੇਖ।
ਜਿੰਨੀਆਂ ਵੀ ਬੀਬੀਆਂ ਦਰਬਾਰ ਵਿੱਚ ਬੈਠੀਆਂ, ਜਿਹੜੇ ਮਹਾਰਾਜ ਨੂੰ ਆਪਣੇ ਕਹਿੰਦੇ ਨਾ ਕਿ ਮਹਾਰਾਜ ਜੀ ਸਾਡੇ ਦੁੱਖ ਹਰ ਲਓ, ਜਰਾ ਗਾ ਕੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਤੇ ਸੋਹਣੇ ਸੋਹਣੇ ਲੇਖ ਲਿਖਿਓ। ਸਤਿਗੁਰ ਮੇਰੇ ਕਲਮ ਹੱਥ ਤੇਰੇ ਤੇ ਸੋਹਣੇ ਸੋਹਣੇ ਲੇਖ ਲਿਖਿਓ। ਹੱਥਾਂ ਤੇ ਲਿਖਿਓ ਸੇਵਾ ਕਰਨੀ, ਹੱਥਾਂ ਤੇ ਲਿਖਿਓ ਸੇਵਾ ਕਰਨੀ, ਸੇਵਾ ਕਰਨੀ ਕਦੇ ਨਾ ਕਦੇ ਨਾ ਸੋਹਣੇ ਸੋਹਣੇ। ਜੀਭਾਂ ਤੇ ਲਿਖਿਓ ਸਿਮਰਨ ਕਰਨਾ।
ਨਵਾਂ ਸ਼ਹਿਰ ਸਰਗਰਮੀਆਂ, ਇੱਥੋਂ ਦੀ ਲੋਕਲ ਪ੍ਰੈਸ, ਜਿੰਨੇ ਵੀ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ ਤੁਸੀਂ ਚੱਲ ਕੇ ਆਏ ਹੋ, ਸਭ ਦਾ ਇਸਤਕਬਾਲ ਹੈ, ਸਭ ਨੂੰ ਜੀ ਆਇਆਂ।
ਜੈ ਬਾਬਾ ਜੀ ਦੀ। ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਅੱਜ ਮੈਂ ਨਵਾਂ ਸ਼ਹਿਰ ਜੇਠੂ ਮਜਾਰਾ ਪਿੰਡ ਦੇ ਵਿੱਚ ਬਾਬਾ ਬਾਲਕ ਨਾਥ ਜੀ ਦਾ ਪ੍ਰੋਗਰਾਮ ਕਰਨ ਵਾਸਤੇ ਆਇਆ ਹੋਇਆ ਔਰ ਸਭ ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ, ਬਹੁਤ ਸਤਿਕਾਰ ਮਿਲ ਰਿਹਾ। ਮੈਂ ਸ਼ੁਕਰਗੁਜ਼ਾਰ ਕਰਦਾ ਸਾਰੇ ਪਿਆਰ ਕਰਨ ਵਾਲਿਆਂ ਦਾ ਕਿ ਇੰਨਾ ਪਿਆਰ, ਇੰਨਾ ਸਤਿਕਾਰ ਮਿਲਦਾ ਹਰ ਥਾਂ ਜਿੱਥੇ ਵੀ ਜਾਂਦੇ ਹਾਂ। ਤੇ ਮੈਂ ਨਵਾਂ ਸਾਲ ਚੜ੍ਹ ਗਿਆ, ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ ਗੁੱਡ ਵਿਸ਼ੇਸ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਤੰਦਰੁਸਤ ਸਿਹਤਯਾਬ ਰੱਖੇ। ਖੁਸ਼ ਰਹੋ, ਆਬਾਦ ਰਹੋ, ਪਿਆਰ ਨਾਲ ਰਹੋ, ਮੁਹੱਬਤ ਨਾਲ ਰਹੋ। ਸਤਿ ਸ਼੍ਰੀ ਅਕਾਲ।
ਇੱਕ ਮਤਲਬ ਯੁਵਾ ਪੀੜ੍ਹੀ ਨਸ਼ਿਆਂ ਵੱਲ
ਨਸ਼ਿਆਂ ਵੱਲ ਨੂੰ ਜਾਣ ਰਹੀ ਹੈ ਜੀ। ਮੈਂ ਮੈਂ ਇਹ ਵੀ ਸਾਨੂੰ ਇੱਕ ਬਹੁਤ ਵੱਡਾ ਕਲੰਕ ਲੱਗਿਆ ਹੋਇਆ ਸਾਡੇ ਪੰਜਾਬ ਨੂੰ। ਮੈਂ ਕੱਲ੍ਹ ਹੀ ਮੈਨੂੰ ਐਸ ਐਸ ਪੀ ਸਾਹਿਬਾਂ ਦਾ ਫੋਨ ਆਇਆ ਸੀਗਾ ਕਪੂਰਥਲਾ ਤੋਂ ਕਿ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਜਿਹੜੀ ਨਸ਼ਿਆਂ ਦੇ ਖਿਲਾਫ ਹੈ। ਮੈਂ ਚਾਹੁੰਦਾ ਕਿ ਜੇ ਇੱਕ ਪਰਿਵਾਰ ਦਾ ਇੱਕ ਇੱਕ ਜੀਅ ਜੁੜ ਕੇ, ਇੱਕ ਇੱਕ ਮੈਂਬਰ ਜੁੜ ਕੇ ਇਸ ਮੁਹਿੰਮ ਨੂੰ ਵੱਡਾ ਕੀਤਾ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਸਾਰੇ ਨਸ਼ੇ ਦੂਰ ਹੋ ਜਾਣਗੇ। ਨਸ਼ੇ ਵੇਚਣ ਵਾਲਿਆਂ ਨੂੰ ਮਾਫ ਨਾ ਕਰੋ, ਨਸ਼ੇ ਖਾਣ ਵਾਲਿਆਂ ਨੂੰ ਬਚਾਓ। ਆਪਣੇ ਬੱਚੇ ਨੇ, ਜਦੋਂ ਉਹ ਦੁਨੀਆ ਤੋਂ ਕਿਸੇ ਓਵਰਡੋਜ਼ ਦੇ ਵਿੱਚ ਜਾਂਦੇ ਆ ਤਾਂ ਸਾਨੂੰ ਪਤਾ ਹੈ ਕਿ ਕਿਵੇਂ ਮਾਂ-ਬਾਪ ਨੂੰ ਕਿੰਨਾ ਵੱਡਾ ਸੱਟ ਲੱਗਦੀ ਹੈ, ਕਿੰਨਾ ਵੱਡਾ ਧੋਖਾ ਹੁੰਦਾ ਉਹਨਾਂ ਨਾਲ ਜ਼ਿੰਦਗੀ ਦੇ ਵਿੱਚ। ਰੱਬ ਦਾ ਵਾਸਤਾ, ਨਸ਼ਿਆਂ ਤੋਂ ਦੂਰ ਰਹੋ। ਸਤਿ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।